ਜੈ ਹਿੰਦ ਦੋਸਤੋ, ਮੈਂ ਤੁਹਾਡਾ ਸੰਜੀਵ ਲੋਟੀਆ। ਦੋਸਤੋ, ਸਿਆਲ ਠੰਡ ਜ਼ਿਆਦਾ ਹੋ ਗਈ ਤੇ ਮੈਂ ਸੋਚਿਆ ਚੱਲ ਤੁਹਾਨੂੰ ਅੱਜ ਕੁਝ ਖਿਲਾਉਂਦੇ ਆ ਯਾਰ, ਗਰਮ ਗਰਮ ਐਨ ਤਾਜ਼ਾ ਤਾਜ਼ਾ ਕਾਜੂਆਂ ਵਾਲਾ ਸਭ ਕੁਝ ਹੈ, ਟੋਟਲ ਬਦਾਮ ਵੀ ਹੈਗੇ, ਅਮ, ਇੱਕ ਇੱਕ ਕਾਫੀ ਕੁਝ ਹੈ। ਤੇ ਨਾਲੇ ਪ੍ਰੋਸੈਸ ਵੀ ਦਿਖਾਉਂਦੇ ਆ, ਨਾਲੇ ਖਿਲਾਉਂਦੇ ਆ, ਨਾਲੇ ਦਿਖਾਉਂਦੇ ਆ ਕਿਆ ਚੀਜ਼ ਹੈ। ਓਰੀਜਨਲ ਆਰਗੈਨਿਕ ਖੇਤੀ ਦਾ ਬਣਿਆ ਹੋਇਆ ਗੁੜ, ਜਿਹੜਾ ਅੱਜ ਕੱਲ੍ਹ ਤੁਸੀਂ ਦੇਖ ਰਹੇ ਆ ਸੋਸ਼ਲ ਮੀਡੀਆ ਤੇ, ਕਿਵੇਂ ਤੁਹਾਨੂੰ ਯੂਪੀ ਬਿਹਾਰ ਦੇ ਤਾਂ ਨਹੀਂ ਮੈਂ ਕਹਿ ਸਕਦਾ ਰਲੇ ਮਿਲੇ, ਕਿਵੇਂ ਹੀ ਤੁਹਾਨੂੰ ਪੰਜਾਬ ਦੇ ਵਿੱਚ ਨਕਲੀ ਗੁੜ ਖਿਲਾ ਰਹੇ ਆ, ਪਰ ਤੁਹਾਨੂੰ ਅੱਜ ਅਸੀਂ ਖਿਲਾਵਾਂਗੇ ਬਿਲਕੁਲ ਸ਼ੁੱਧ। ਔਰ ਮੈਂ ਪਹਿਲਾਂ ਉਸ ਚੀਜ਼ ਨੂੰ ਚੈੱਕ ਕੀਤਾ, ਦੇਖਿਆ, ਹ- ਉਹਦੀ ਕੱਲੀ ਕੱਲੀ ਗੱਲ ਉੱਥੇ ਦੀ ਨੋਟ ਕੀਤੀ ਤੇ ਉਹਦੇ ਬਾਅਦ ਉਹਨਾਂ ਦਾ ਮਕਸਦ ਸਿਰਫ ਇੱਕ ਇਹੀ ਹੈ ਉਸ ਗੁੜ ਬਣਾਉਣੇ ਵਾਲਿਆਂ ਦਾ ਕਿ ਪੰਜਾਬ ਨੂੰ ਅਸੀਂ ਖੁਸ਼ਹਾਲ ਦੇਖਣਾ ਚਾਹੁੰਦੇ, ਬਸ ਪੰਜਾਬ ਦੇ ਵਿੱਚ ਬਿਮਾਰੀਆਂ ਦਾ ਖਾਤਮਾ ਦੇਖਣਾ ਚਾਹੁੰਦੇ। ਤੇ ਉਹ ਇਹ ਚਾਹੁੰਦੇ ਬਈ ਪੰਜਾਬ ਦੇ ਵਿੱਚ ਜਿਹੜੇ ਨੌਜਵਾਨ ਆਲੇ ਦੁਆਲੇ ਭਟਕ ਰਹੇ ਆ, ਕੰਮ ਨਹੀਂ ਹੈ, ਕੰਮ ਨਹੀਂ ਹੈ, ਉਹ ਇਸ ਕੰਮ ਵੱਲ ਨੂੰ ਤੁਰ ਪੈਣ, ਆਰਗੈਨਿਕ ਖੇਤੀ ਵੱਲ ਨੂੰ, ਤੇ ਤੁਸੀਂ ਕਾਮਯਾਬ ਹੋਵੋਗੇ ਤੇ ਮੈਂ ਕਹਿੰਦਾ ਚੰਗੇ ਪੈਸੇ ਵੀ ਬਣਾਓਗੇ। ਮੇਰਾ ਵਾਅਦਾ ਰਿਹਾ ਤੁਹਾਡੇ ਨਾਲ। ਮ, ਤੁਸੀਂ ਯਕੀਨ ਮੰਨੋਗੇ, ਇੱਕ ਬੰਦਾ ਸਬਜ਼ੀ ਮੰਡੀ 'ਚ ਲੈ ਕੇ ਜਾਂਦਾ, ਇੱਕ ਆਰਗੈਨਿਕ ਵਾਲੇ ਨੂੰ ਪਹਿਲਾਂ ਹੀ ਆਰਡਰ ਹੋਏ ਹੁੰਦੇ, ਬੁੱਕ ਹੋਇਆ ਹੁੰਦਾ ਦਾ ਸਮਾਨ। ਜਿਵੇਂ ਸਾਡੇ ਇਲਾਕੇ ਦੇ ਵਿੱਚ ਇੱਕ ਬਾਹਰੋਂ ਆਏ ਅੰਗਰੇਜ਼ ਦੀ ਵੀ ਮਿਸਾਲ ਹੈ, ਉਸੇ ਮਿਸਾਲ ਤੇ ਹੁਣ ਤੁਹਾਨੂੰ ਅਸੀਂ ਆਪਾਂ ਲੈ ਕੇ ਜਾਵਾਂਗੇ ਪਿੰਡ ਸਿੰਘਪੁਰ, ਕਿਵੇਂ ਗੁੜ ਬਣਦਾ ਤੁਸੀਂ ਆਪ ਦੇਖਿਓ। ਜੈ ਹਿੰਦ ਦੋਸਤੋ, ਜੈ ਹਿੰਦ। ਅੰਕ- ਓਂਕਾਰ, ਓਂਕਾਰ ਆਈ ਮਾੜਾ ਜਿਹਾ।
ਇਹ ਹੈ ਸਾਡੇ ਦੋ ਬੰਦੇ।
ਓ ਬੱਲੇ, ਬਿਲਕੁਲ ਨਾ ਸ਼ੁੱਧ।
ਇੱਧਰ ਇੱਧਰ ਪੰਦਰਾਂ ਫੁੱਟ ਗੰਨਾ ਹੈ ਨਾਲੇ।
ਤੁਹਾਨੂੰ ਮੈਂ ਆਪਣੀ ਮਿਹਨਤ ਕਰਕੇ ਬੜੀ ਗਰਾਊਂਡ ਲੈਵਲ ਤੇ ਦਿਖਾ ਰਿਹਾ, ਤੁਸੀਂ ਦੇਖ ਸਕਦੇ। ਅੱਛਾ, ਮੈਲ ਮੈਲ ਦੇਸੀ, ਸਭ ਕੁਝ ਦੇਸੀ ਹੈ।
ਸਭ ਦੇਸੀ, ਹਾਂਜੀ ਹਾਂਜੀ।
ਕਿਆ ਕਿਆ ਕਰਦੇ ਹੁੰਦੇ ਇਹਨੂੰ, ਖਾ ਖਾ ਪਾਉਂਦੇ ਹੁੰਦੇ ਜਾਂ ਤੁਸੀਂ ਬੀਜਦੇ?
ਇਹ ਤਾਂ ਦੇਸੀ ਮੈਲੇ ਪਾਈ ਵੀ ਜੀ, ਹੋਰ ਕੁਝ ਨਹੀਂ ਪਾਇਆ ਬਾਈ।
ਦੇਸੀ ਮੈਲ ਹੈ, ਆਰਗੈਨਿਕ ਓਰੀਜਨਲ ਹੈ।
ਹਾਂਜੀ ਹਾਂਜੀ, ਹੋਰ ਆਰਗੈਨਿਕ, ਹਾਂਜੀ, ਰੀਜਨਲ ਆ, ਆਪਣੇ ਤਿਆਰ ਕਰੀ ਵੀ ਘਰ ਅਸੀਂ।
ਉਹ ਮੈਂ ਕਰਦਾ ਉਹਨੂੰ ਫੋਨ ਆ ਗਿਆ।
ਉਹ ਮਹਾਰਾਜ ਦੇਖ ਰਿਹਾ ਹੈ, ਓਰੀਜਨਲ ਹੈ, ਕੋਈ ਟੋ ਕੋਈ ਉਹ ਨਹੀਂ ਹੈ।
ਹਾਂਜੀ ਹਾਂਜੀ, ਹੋਰ ਜੀ ਹੋਰ, ਕੋਈ ਉਹ ਨਹੀਂ, ਕੁਝ ਨਹੀਂ, ਬਸ ਦੇਸੀ ਮੈਲ ਹੈ।
ਕਿ ਮੈਂ ਨਾ ਬਹੁਤ ਉਹਦੇ ਨਾਲ ਜੇ ਕੋਈ ਪਾਉਂਦਾ ਨਾ ਵੀਡੀਓ, ਮੈਂ ਬੜੀ ਜ਼ਿੰਮੇਵਾਰੀ ਨਾਲ ਪਾਉਂਦਾ ਵੀ ਮੈਨੂੰ ਕੋਈ ਕੱਲ੍ਹ ਨੂੰ ਇਹ ਨਾ ਕਹਿ ਦੇਵੇ ਤੁਸੀਂ ਭਾਜੀ ਝੂਠ ਬੋਲੇ।
ਹਾਂਜੀ ਹਾਂਜੀ। ਨਾ ਨਾ ਜੀ।
ਠੀਕ ਹੈ ਨਾ ਗੱਲ ਮੇਰੀ? ਦੇਖ ਲਓ ਭਾਈ, ਗੁੜ ਤੁਹਾਨੂੰ ਦਿਖਾਈ ਦਿੱਤਾ।
ਹਾਂਜੀ। ਉਹ ਤਾਂ ਠੀਕ ਹੈ, ਕਿਆ ਹੋਇਆ ਜੁੱਤੀ ਨੂੰ?
ਇਹ ਬੰਦੇ
ਇਹ ਦੋ ਆਪਣੇ ਰੱਖੇ ਹੋਏ ਜੀ।
ਅੱਛਾ ਅੱਛਾ, ਇਹ ਲੇਬਰ ਕਰਦੇ ਹੈ।
ਹਾਂਜੀ, ਇਹ ਨਹੀਂ ਗੰਨੇ ਕੱਟਣੇ।
ਤੇਰੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਹੌਲੀ ਹੌਲੀ ਖਾਈ, ਚੱਲ ਖਾ।
ਦੋ ਦੋ ਉਹ ਲਿਆਓ।
ਕਿੱਦਾਂ ਦੀ ਲੱਗੀ ਪੰਡਤ ਜੀ? ਠੀਕ ਹੈ?
ਗੱਲਬਾਤ ਹੈ ਪੂਰੀ ਭਾਜੀ।
ਹੈਂ, ਪੱਕਾ ਝੂਠ ਨਾ ਬੋਲੀ, ਕੁੱਟਣਾ ਲੋਕਾਂ ਨੇ।
ਐਨ ਖੋਆ। ਸਹੀ ਗੱਲ ਹੈ ਭਾਜੀ।
ਸੱਚੀ?
ਖੋਆ ਖੋਆ।
ਠੀਕ ਹੈ ਭਾਈ, ਜੇ ਝੂਠ ਬੋਲਿਆ ਤਾਂ ਇਹਨੂੰ ਢਾ ਲਿਓ।
ਫਿਰ ਕਿਆ ਕਿਆ ਪਾ ਰਹੇ ਇਹਦੇ ਚ ਹੁਣ ਤੁਸੀਂ?
ਇਹ ਅਸੀਂ ਜਿਹੜੀ ਜੀ ਟਿੱਕੀ ਬਣਾ ਰਹੇ ਆ ਜੀ, ਸਾਤੇ ਆਰਡਰ ਆਉਂਦੇ ਆ ਜੀ।
ਹਾਂਜੀ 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 ਹਾਂਜੀ
ਅਸੀਂ ਇਹਦੇ ਵਿੱਚ ਕਾਜੂ, ਬਦਾਮ, ਤਾਂ ਇਹਦੀ ਗਿਰੀਆਂ, ਮੂੰਗਫਲੀ ਦੀਆਂ ਗਿਰੀਆਂ, ਇੱਕ ਬਦਾਮ, ਉਹ ਕਿਆ ਕਹਿੰਦੇ ਉਹਨੂੰ, ਦੂਆ ਕਾਲੀ ਮਿਰਚ ਜੀ, ਗੁਲਾਬਾਂ ਦਾ ਪਾਊਡਰ।
ਠੀਕ ਹੈ। ਠੀਕ ਹੈ ਜੀ। ਕਾਲੀ ਮਿਰਚ, ਗੁਲਾਬਾਂ ਦਾ, ਹਮ, ਅੱਛਾ ਜੀ, ਗੁਲਾਬ ਪੱਤੀ ਦਾ ਪਾਊਡਰ।
ਹਾਂਜੀ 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 ਇਹ ਸਾਰੇ ਮਿਕਸ ਹੈ ਜੀ।
ਅੱਛਾ, ਗਿਰੀ ਹੋ ਗਈ, ਕਾਲੀ ਮਿਰਚ ਹੋ ਗਈ ਤੇ ਕਾਜੂ ਹੋ ਗਏ, ਬਦਾਮ ਹੋ ਗਏ ਤੇ ਗੁਲਾਬਾਂ ਦੇ ਪੱਤੇ ਹੋ ਗਏ ਤੇ ਠੂਠੀ ਦਾ ਬਰੂਦਾ ਹੋ ਗਿਆ।
ਬਿਲਕੁਲ ਜੀ। ਹਾਂਜੀ। ਹਾਂਜੀ। ਹਾਂਜੀ।
ਇਹੀ ਕਹਿ ਰਹੇ ਤੁਸੀਂ?
ਠੂਠੀ ਦਾ। ਹਾਂਜੀ ਹਾਂਜੀ ਬਿਲਕੁਲ ਜੀ।
ਅੱਛਾ ਅੱਛਾ, ਠੀਕ ਹੈ, ਵਧੀਆ ਵਧੀਆ।
ਹਾਂਜੀ, ਆਹ ਦੇਖ,
ਅੱਛਾ, ਮੇਰੀ ਗੱਲ ਸੁਣੋ, ਜੇ ਕਿਸੇ ਨੇ ਆਪਣੀ ਮਰਜ਼ੀ ਨਾਲ ਬਣਾਉਣਾ ਹੋਵੇ?
ਜਿੱਦਾਂ ਮਰਜ਼ੀ ਬਣਾ ਕੇ ਲੈ ਜਾਣਾ।
ਨਹੀਂ, ਫਿਰ ਮੰਨ ਲਓ ਅਗਲਾ ਕਹੇ ਮੈਂ ਆਪਣੀ ਮਰਜ਼ੀ ਨਾਲ ਇਹ ਤੋਂ ਅਲੱਗ ਕੁਛ ਆਈਟਮਾਂ ਪਾਉਣੀਆਂ ਬੜੇ।
ਸਮਾਨ ਜਿੱਦਾਂ ਮਰਜ਼ੀ ਪਵਾ ਲਵੋ, ਅਸੀਂ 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 ਸਮਾਨ ਆਪਣਾ ਪਾ ਦੇਣਾ ਜੀ ਆਪਣਾ ਇਹਦੇ ਚੋਂ ਕੱਢ ਕੇ ਜਿੰਨਾ ਬਣ।
ਅੱਛਾ ਅੱਛਾ, ਤੁਹਾਡੇ ਕੋਲ ਮੰਨ ਲਓ ਵੀ ਕਈ ਬੰਦੇ ਨਾ ਜੀ ਅਮਰੀਕਾ ਬੈਠੇ, ਕੋਈ ਕੈਨੇਡਾ ਬੈਠਾ, ਕੋਈ ਦਿੱਲੀ ਬੈਠਾ, ਕੋਈ ਬੰਬੇ ਬੈਠਾ।
ਹਾਂਜੀ ਹਾਂ ਹਾਂਜੀ ਬਿਲਕੁਲ ਜੀ। ਹਾਂਜੀ ਹਾਂਜੀ
ਹੁਣ ਉਹ ਤਾਂ ਆ ਨਹੀਂ ਸਕਦਾ ਇੱਥੇ, ਇੱਛਾ ਉਹਦੀ ਹੈਗੀ ਗੁੜ ਖਾਣੇ ਦੀ, ਔਰ ਇਹ ਰੀਜਨਲ ਆਰਗੈਨਿਕ ਜਿਹੜਾ ਤੁਹਾਡਾ ਗੁੜ ਹੈ, ਉਹ ਮੈਂ ਸਾਰੀ ਖੇਤੀ ਦਿਖਾ ਵੀ ਦਿੱਤੀ ਤੇ ਵੀਡੀਓ 'ਚ ਤੁਸੀਂ ਦੇਖ ਸਕਦੇ ਹੋ।
ਬਿਲ ਬਿਲਕੁਲ ਜੀ। ਹਾਂਜੀ। ਹਾਂਜੀ, ਠੀਕ ਹੈ ਜੀ।
ਉਹ ਕਿਆ ਕਰਨਾ?
ਕੋਈ ਗੱਲ ਨਹੀਂ, ਸਾਨੂੰ ਉਹਨਾਂ ਨੂੰ ਕੋਈ ਨਾ ਕੋਈ ਬੰਦਾ ਭੇਜ ਕੇ ਔਡਰ ਦੇ ਨਾਲ ਅਸੀਂ ਉਹਨਾਂ ਨੂੰ ਇਹ ਚੀਜ਼ ਬਣਾ ਸਕਦੇ।
ਨਹੀਂ, ਜੇ ਮੰਨ ਲਓ ਕਹਿਣ ਵੀ ਸਾਨੂੰ ਨਾ ਜੀ ਤੁਹਾਨੂੰ ਨੰਬਰ, ਤੁਸੀਂ ਫੋਨ ਨੰਬਰ ਦੇ ਦਿੱਤਾ, ਹੁਣ ਤੁਹਾਨੂੰ ਨਹੀਂ ਫੋਨ ਕੀਤਾ, ਉਹਨੇ ਤੁਹਾਨੂੰ ਐਡਰੈਸ ਦੇ ਦਿੱਤਾ ਵੀ ਤੁਹਾਡੇ ਪੈਸੇ ਅਸੀਂ ਅਕਾਊਂਟ 'ਚ ਪਾਉਂਦੇ ਹਾਂ ਜੀ, ਤੁਸੀਂ ਸਾਨੂੰ ਫਲਾਣੇ ਦੇਸ਼ ਭੇਜ ਦਿਓ ਜਾਂ ਫਲਾਨੀ ਜਗ੍ਹਾ ਭੇਜ ਦਿਓ, ਫਿਰ ਕੀ ਕਰੋਗੇ?
ਹਾਂਜੀ। ਹਾਂ ਹਾਂਜੀ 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 ਠੀਕ ਹੈ। ਹਾਲਾ ਭਾਜੀ, ਇੰਨਾ ਅਸੀਂ ਕਰ ਨਹੀਂ ਰਹੇ, ਸਾਡੇ ਕੋਲ ਤਾਂ ਇੱਦਾਂ ਇੱਥੇ ਨਹੀਂ ਪੂਰਾ ਹੋ ਰਿਹਾ। ਬਾਕੀ ਇਹ ਅਸੀਂ ਉਪਰਾਲਾ ਉਪਰਾਲਾ ਕਰਾਂਗੇ ਜੀ, ਠੀਕ ਹੈ ਕਿ ਨਹੀਂ?
ਇਹ ਕਹਿ ਰਹੇ ਵੀ ਸਾਡੇ ਕੋਲ ਇੱਥੇ ਹੀ ਪੂਰਾ ਨਹੀਂ ਹੋ ਰਿਹਾ, ਬਾਹਰ ਕਿਸੇ ਨੂੰ ਭਾਈ ਨਾ ਫੋਨ ਕਰਿਓ, ਅਸੀਂ ਭੇਜ ਨਹੀਂ ਸਕਦੇ, ਇਹ ਸਾਡੀ ਬੇਨਤੀ ਹੈ।
ਬਾਕੀ ਜਿੱਦਾਂ ਤੁਹਾਡਾ ਕੋਈ ਭਰਾ ਹੈਗਾ, ਜਿੱਦਾਂ ਭਰਾ ਹੈ, ਤੁਸੀਂ ਉਹਨੂੰ ਪਹੁੰਚਾ ਸਕਦੇ, ਸਾਡੇ ਕੋਲ ਤਾਂ ਪਹੁੰਚਾ ਰਹੇ ਆ ਉਹ।
ਠੀਕ ਹੈ,
ਕੋਈ ਮਿੱਤਰ ਸੱਜਣ ਆਇਆ ਵਾ, ਉਹਦੇ ਕੋਲ ਉਹ ਲੈ ਸਕਦਾ ਜੀ।
ਲੈ ਸਕਦਾ ਉਹ। ਠੀਕ ਹੈ।
ਬਾਕੀ ਸਾਡਾ ਪੁੱਜ ਵੀ ਗਿਆ ਬਹੁਤ ਬਾਹਰ, ਠੀਕ ਹੈ ਕਿ
ਹਾਂ, ਵੈਸੇ ਵੈਸੇ ਇੱਕ ਉੱਦਾਂ ਵੈਸੇ ਡਿਲੀਵਰੀ ਚੱਲਦੀ ਸਰਦਾਰ ਜੀ, ਸਾਡੇ ਨੂਰਪੁਰ ਬੇਦੀ ਆਉਂਦੇ ਆ, ਉਹ ਕਿਆ ਕਰਦੇ ਜੀ, ਉਹ ਤੁਹਾਡੇ ਕੋਲੋਂ ਮੈਂ ਦੱਸਣ ਲੱਗਿਆ ਤੁਹਾਨੂੰ ਤੁਹਾਨੂੰ ਮੈਂ ਦੱਸਣ ਲੱਗਿਆ, ਥੋੜਾ ਈਜ਼ੀ ਕਰਨ ਲੱਗਿਆ ਤੁਹਾਡੀ ਗੱਲ ਨੂੰ।
ਡਿਲੀਵਰੀ ਵਾਲਾ ਕੰਮ ਹਾਲਾ ਸਾਡੇ ਕੋਲ ਦੇਖੋ ਐਵੇਂ ਝੂਠ। ਹਾਂਜੀ ਹਾਂਜੀ ਹਾਂਜੀ
ਉਹ ਕਿਆ ਕਰਦੇ, ਉਹ ਆਉਂਦੇ, ਮੰਨ ਲਓ ਹੁਣ ਤੁਹਾਡਾ ਸੌ ਰੁਪਏ ਕਿਲੋ ਗੁੜ ਹੈ, ਤੁਸੀਂ ਤੁਹਾਤੇ ਮੰਗਾਇਆ ਕਿੰਨੇ ਕਿਲੋ ਗੁੜ, ਉਹ ਦਰਅਸਲ ਉਹਦੀ ਨਾ ਜੀ ਕੋਸਟ ਜ਼ਿਆਦਾ ਪੈ ਜਾਂਦੀ, ਉਹ ਇੱਕ ਸੌ ਵੀਹ ਰੁਪਏ ਕਿਲੋ ਦੇ ਇੰਡੀਆ ਇੰਡੀਆ ਚ ਲੈਂਦੇ।
ਹਾਂਜੀ ਹਾਂਜੀ ਹਾਂਜੀ।
ਉਹ ਤੁਹਾਡੇ ਕੋਲੋਂ ਆਪੇ ਲੈ ਜਾਂਦੇ ਜੀ।
ਹਾਂਜੀ।
ਐਡਰੈਸ ਵੀ ਆਪ ਲਿਖ ਦੇਣਾ ਨਹੀਂ, ਸਾਰਾ ਕੁਝ ਆਪ ਕਰ ਦੇਣਾ। ਵੈਸੇ ਮੈਂ ਤੁਹਾਨੂੰ ਗੱਲ ਦੱਸੀ ਹੈ, ਪਰ ਮਹਿੰਗਾ ਬਹੁਤ ਪੈਣਾ, ਕੋਸਟਲੀ ਬਹੁਤ ਪੈਣਾ ਜੀ।
ਹਾਂਜੀ। ਉਹ ਤਾਂ ਫਿਰ ਮਹਿੰਗਾ ਪੈ ਜਾਣਾ ਜੀ।
ਹਾਂ, ਕਿ- ਕਿਲੋ ਤੱਕ।
ਹਾਂਜੀ।
ਚੱਲ ਉਧਰ ਲੈ ਲੈ ਛੋਟ ਨੂੰ।
ਹਾਂਜੀ। ਹਾਂ।
ਸਭ ਤੋਂ ਪਹਿਲਾਂ ਪਾਤੇ ਕਾਜੂ। ਚਲੋ ਨੈਕਸਟ, ਦੂਜਾ ਨੰਬਰ ਪੇ ਜੀ ਬਦਾਮ। ਚਲੋ ਜੀ, ਅਗਲਾ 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 ਚੱਕੋ ਜੀ। ਤੇ ਗੁਲਾਬ ਦੇ ਗੁਲਾਬ ਦੇ ਫੁੱਲ ਫੁੱਲ ਪਾ ਦੇ ਵਿੱਚ ਇਹਨੂੰ। ਆਹਾ, ਪੀਸਿਆ, ਖੁਸ਼ਬੂ ਬੱਲੇ ਬੱਲੇ, ਕੀ ਬਾਤ ਹੈ ਖੁਸ਼ਬੂ! ਮੈਂ- ਮੈਨੂੰ ਰੋਮ ਰੋਮ ਖੁੱਲ ਗਿਆ ਖੁਸ਼ਬੂ ਨਾਲੇ। ਤੇ ਵੀਹ ਦੀ ਕਮੀ ਥੋੜ੍ਹਾ ਆਂਦੀ ਕੋਈ,
ਇਹ ਕਹਿ ਰਹੇ ਨਾ ਕੁਛ ਕਮੀ ਨਹੀਂ ਕੋਈ, ਜੇਬ ਭਰੀ ਰਹਿੰਦੀ, ਜੇਬ ਫੁੱਲ ਰਹਿੰਦੀ ਜੀ, ਐ ਨਹੀਂ ਇਮਾਨਦਾਰੀ ਬਿਲਕੁਲ ਜੀ, ਬਿਲਕੁਲ।
ਜੇਬ ਤਾਂ ਭਰੀ ਹੀ ਰਹਿਣੀ, ਜਦ ਮਰਜ਼ੀ ਦੇਖ ਲਿਓ। ਅੱਛਾ, ਇਮਾਨਦਾਰੀ ਨਾਲ ਕਮੀ ਕੋਈ ਨਹੀਂ ਰੱਖਦਾ ਮਾ- ਮਹਾਰਾਜ। ਅੱਛਾ, ਹੂੰ
ਰੱਜਣਾ ਤਾਂ ਹੈ ਹੀ ਨਹੀਂ, ਜੇ ਦੋ ਨੰਬਰ ਵਾਲੇ ਜਾਏ ਤਾਂ ਵੀ ਜੇਬ ਭਰਨੀ ਹੈ, ਪਰ ਜਿਹੜੀ ਇਮਾਨਦਾਰੀ ਵਾਲੀ ਹੈ ਉਹ ਬੰਦੇ ਨੂੰ ਅੰਦਰ ਠੰਡ ਪਈ ਰਹੂਗੀ ਵੀ ਇਹ ਇਮਾਨਦਾਰੀ ਵਾਲੇ ਆ।
ਨਹੀਂ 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 ਨਹੀਂ। ਦੇਖੋ, ਹੂੰ, ਤੁਹਾਨੂੰ ਮੈਂ ਦੱਸਦਾ ਵੀ ਬਿਲਕੁਲ
ਨਹੀਂ ਬੰਦਾ ਡਰਦਾ ਹੀ ਹੈ ਇਹ ਸਾਲਾ ਦੋ ਨੰਬਰ ਤੋਂ ਪਤਾ ਨਹੀਂ ਕਿਆ ਹੋ ਜਾਣਾ ਹੈ ਜੀ, ਉਹ ਰਹਿਣਾ ਹੀ ਹੈ ਜੀ।
ਬਿਲਕੁਲ ਸੌ ਪਰਸੈਂਟ ਮਨ 'ਚ ਡਰ ਵਹਿਮ। ਹੂੰ ਅੱਛਾ, ਸਕੂਨ ਨਹੀਂ ਹੈ ਉਸ ਬੰਦੇ।
ਰਾਤ ਨੂੰ ਸੌ ਨਹੀਂ ਸਕੂਗਾ ਬੰਦਾ, ਸਕੂਨ ਨਹੀਂ ਹੋਣਾ ਕੋਈ ਵੀ,
ਅੱਛਾ, ਉਸ ਸਕੂਨ ਪਿੱਛੇ ਵੀਹ ਵੀਹ ਪੰਜਾਹ ਪੰਜਾਹ ਹਜ਼ਾਰ ਬਾਹਰ ਜਾ ਕੇ ਖਰਚਦੇ ਕਿ ਪਿਕਨਿਕ ਸਪੋਟ 'ਤੇ ਜਾਂਦੇ ਵੇ ਦੋ ਤਿੰਨ ਦਿਨ ਦਾ ਹੀ ਸਕੂਨ ਮਿਲ ਜਾਏ, ਪਰ ਮਿਲਦਾ ਹੈ ਨਹੀਂ।
ਬਿਲਕੁਲ ਨਹੀਂ ਮਿਲਦਾ ਜੀ।
ਆ ਸਾਨੂੰ ਇੱਥੇ ਮਿਲ ਰਿਹਾ ਉਹ।
ਸਾਨੂੰ ਤਾਂ ਇੱਥੇ ਬਹੁਤ ਨਜ਼ਾਰੇ ਆ
ਅਸੀਂ ਤਾਂ ਪੰਜ ਸਟਾਰ ਸੱਤ ਸਟਾਰ ਹੋਟਲ ਤੇ ਬੈਠੇ, ਜੋ ਆਨੰਦ ਹੈ ਤੁਹਾਡੇ ਕੋਲ ਬੈਠ ਕੇ।
ਬਿਲਕੁਲ। ਜਿਹੜਾ ਇਹ ਆਨੰਦ ਹੈ ਜੀ, ਇਹ ਤਾਂ ਸਾਧੂ ਸੰਤਾਂ ਵਾਲੀਆਂ ਜਗ੍ਹਾ ਇੱਥੇ, ਸਾਨੂੰ ਵੀ ਉਹੀ ਆਨੰਦ ਆ ਰਿਹਾ।
ਹੂੰ ਬਿਲਕੁਲ ਹੈਗੀ ਜੀ, ਸੌ ਪਰਸੈਂਟ। ਤਪ ਹੋ ਰਿਹਾ ਜੀ, ਇਹ ਤਪੱਸਿਆ ਹੋ ਰਹੀ ਹੈ ਅੱਗ ਮੂਹਰੇ ਬੈਠ ਕੇ, ਔਰ ਉੱਪਰ ਤੇ ਕਮਾਈ ਕੋਈ ਨਹੀਂ ਲੈਣੀ।
ਤਪ ਹੈ ਜੀ, ਤਪੱਸਿਆ ਜੀ। ਹੁਣ ਤੁਸੀਂ ਦੋ ਢਾਈ ਘੰਟੇ ਮੋਹਰਾ ਇੱਕ ਪੱਤ ਨੂੰ ਬੈਠਣਾ, ਸਵੇਰ ਤੋਂ ਲੈ ਕੇ ਅੱਠ ਵਜੇ ਤੱਕ, ਦਸ ਵਜੇ ਤੱਕ ਬੈਠਣਾ, ਕੋਈ ਖਾਲੀ ਦਾ ਬਾੜਾ ਨਹੀਂ ਹੈ, ਠੀਕ ਹੈ।
ਹੂੰ ਬਸ ਫਿਰ ਨਹੀਂ। ਅੱਛਾ, ਕੱਟੀ ਹੁਣ ਮਾੜਾ ਜਿਹਾ।
ਪਰ ਸਾਨੂੰ ਕੀ ਦੇ ਵਿੱਚੋਂ ਸਾਨੂੰ ਜਿਹੜਾ ਜੀ ਸੌ ਰੁਪਏ ਕਿਲੋ ਵੇਚ ਰਹੇ ਆ, ਸਾਨੂੰ ਕੋਈ ਇਹਦੇ 'ਚ ਬਹੁਤ ਬੈਨੀਫਿਟ ਨਹੀਂ ਹੈਗਾ ਜੀ, ਕਿ ਮਿਹਨਤ ਬਹੁਤ ਹੈ ਜੀ।
ਹੂੰ ਜੀ। ਅੱਛਾ ਅੱਛਾ ਜੀ,
ਦੋ ਬੰਦੇ ਘਰ ਨੂੰ ਰੱਖੇ ਵੇ, ਬਾਕੀ ਤਿੰਨ ਬੰਦੇ ਅਸੀਂ ਲੱਗੇ ਵੇ ਜੀ, ਪੰਜ ਛੇ ਬੰਦੇ ਲੱਗੇ ਵੇ ਜੇ।
ਠੀਕ ਹੈ ਜੀ। ਇਹ ਸਿਰਫ ਤੁਹਾਡੀ ਸੇਵਾ ਵੀ ਜਾਨੀ ਪੰਜਾਬ ਦੇ।
ਇਹ ਤਾਂ ਸੇਵਾ ਲਈ, ਸਮਾਜ ਸਮਾਜ ਸੇਵਾ ਲਈ ਵੀ ਜੀ। ਇੱਕ ਅਸੀਂ ਇਹ ਸੋਚ ਕੇ ਲਈ ਵੀ ਜਿਹੜੇ ਯੂਪੀ ਵਾਲਿਆਂ ਨਾਲ ਗੰਦ ਪਾਇਆ ਨਾ, ਸਾਡੇ ਪੰਜਾਬੀਆਂ ਨਾਲ ਖਿਲਵਾੜ ਕੀਤਾ ਨਹੀਂ ਬਹੁਤ ਜ਼ਿਆਦਾ ਕਿ ਜ਼ਿੰਦਗੀ ਨਾਲ।
ਠੀਕ ਹੈ, ਠੀਕ ਹੈ, ਡੇਲੀ ਹੋ ਰਿਹਾ।
ਦੇਖੋ, ਕਿਸੇ ਨੂੰ ਕੋਈ ਜ਼ਹਿਰ ਖਿਲਾਉਣਾ ਬਹੁਤ ਮਾੜੀ ਗੱਲ ਹੈ।
ਹੂੰ
ਅੱਖੀ ਦੇਖ ਕੇ ਮੱਖੀ ਤਾਂ ਨਿਕਲਣੀ ਹੁੰਦੀ ਹੈ, ਠੀਕ ਹੈ ਕਿ ਨਹੀਂ?
ਨਹੀਂ, ਸਹੀ ਗੱਲ ਹੈ, ਸਹੀ ਗੱਲ ਹੈ।
ਲੋਕ ਇਹ ਪੰਜਾਹ ਸੱਠ ਰੁਪਏ ਵਾਲੇ ਨੂੰ ਸਾਡੇ ਕੋਲ ਵੀ ਸੌ ਚੋਂ ਇੱਕ ਦੋ ਕਹਿ ਰਹੇ ਜੀ ਵੀਰਾ ਜੀ ਉਹ ਸੱਤਰ ਰੁਪਏ ਵਿਕ ਰਿਹਾ ਜੀ, ਠੀਕ ਹੈ।
ਓਹੋ, ਨਹੀਂ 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 ਨਹੀਂ, ਇਹ ਤਾਂ ਬਹੁਤ ਸਸਤਾ ਇਹ ਸੋਨਾ ਕਹਾਂਗੇ ਇਹਨੂੰ।
ਉਹਨਾਂ ਨੂੰ ਇਸ ਗੱਲ ਦਾ ਪਤਾ ਹੀ ਨਹੀਂ ਹੈਗਾ ਭਈ ਇਹ ਕਿਹੜੀ ਹੈ। ਇਹ ਹੈ ਸੋਨੇ ਮੁਤਾਬਕ ਹੈ ਜੀ। ਸਾਨੂੰ ਵੀ ਤਾਂ ਘੱਟੋ ਘੱਟ ਡੇਢ ਸੌ ਰੁਪਏ ਰੇਟ ਚਾਹੀਦਾ, ਤਾਂ ਸਾਨੂੰ ਚਾਰ ਰੁਪਏ ਬਚੂਗੇ ਜੀ।
ਹੂੰ ਉਹ ਤੁਸੀਂ ਲੈ ਨਹੀਂ ਰਹੇ।
ਇਸ ਵੇਲੇ ਸਾਨੂੰ ਕੋਈ ਉਹ ਨਹੀਂ ਹੈਗਾ, ਸਮਾਜ ਸੇਵਾ ਹੀ ਹੈ ਸਾਡਾ।
ਹੂੰ ਹੂੰ
ਜੇ ਖੜਾ ਵੀ ਗੋ ਗੰਨਾ ਵੇਚਣਾ ਤਾਂ ਸਾਡਾ ਡੇਢ ਲੱਖ ਨੂੰ ਕਿੱਲਾ ਵਿਕਦਾ, ਠੀਕ ਹੈ ਜੀ।
ਹੂੰ
ਦੋ ਲੱਖ ਦਾ ਸਾਡਾ ਮੰਨ ਲਓ ਅਸੀਂ ਗੁੜ ਵੇਚੂਗੇ, ਪੰਜਾਹ ਹਜ਼ਾਰ ਰੁਪਏ ਸਾਡਾ ਕਿੱਲੇ ਦਾ ਖਰਚਾ ਆ ਜਾਣਾ।
ਠੀਕ ਹੈ, ਸੇਵਾ ਹੀ ਹੋ ਗਈ, ਸੇਵਾ ਹੀ ਕਰ।
ਸੇਵਾ ਹੀ ਹੈ ਜੀ, ਕੋਈ ਗੱਲ ਨਹੀਂ, ਸਾਨੂੰ ਕੋਈ ਫਰਕ ਨਹੀਂ, ਬਸ ਸਿਹਤਮੰਦ ਪੰਜਾਬ ਬਣਾਉਣਾ ਅਸੀਂ।
ਯਾਨੀ ਤੁਹਾਡਾ ਮਕਸਦ ਇਹ ਹੈ ਵੀ ਸਿਹਤਮੰਦ ਸਾਡਾ ਪੰਜਾਬ ਤੇ ਸਾਡੇ ਪੰਜਾਬ ਦੇ ਜਿਹੜੇ ਮੁੰਡੇ ਬਾਹਰਾਂ ਨੂੰ ਭੱਜੇ ਵੇ।
ਬਾਕੀ ਅਸੀਂ ਇਹ ਵੀ ਗੱਲ ਕਹਿ ਰਹੇ ਆ ਜੀ, ਮੁੰਡੇ ਇੱਧਰ ਨੂੰ ਜੁੜਨ, ਕੋਈ ਨਹੀਂ ਇਕੱਲਾ ਬੰਦਾ ਨਹੀਂ ਕਰ ਸਕਦਾ ਇਹ।
ਹੂੰ
ਜਿੱਦਾਂ ਤੁਸੀਂ ਆ, ਦੋ ਭਰਾ ਹੋਰ ਰਲ ਜਾਓ, ਇਕੱਠੇ ਹੋ ਕੇ ਵੇਲਣਾ ਲਾ ਦਿਓ, ਠੀਕ ਹੈ, ਬਾਹਰ ਨੂੰ ਭੱਜਣ ਦੀ ਲੋੜ ਹੀ ਨਹੀਂ ਹੈਗੀ।
ਹੂੰ ਹੂੰ। ਅੱਛਾ, ਤੁਸੀਂ ਮੈਲ ਵੀ ਮੈਂ ਕਹਿੰਦਾ ਦਿੰਦੇ ਆ ਜੀ ਉਹਨਾਂ ਨੂੰ?
ਮੈਲ ਸਾਡਾ ਆਪਣਾ ਹੀ ਲੈ ਜਾਂਦੇ ਜੀ, ਕੋਈ ਨਹੀਂ ਮਿੱਤਰ ਸੱਜਣ।
ਅੱਛਾ, ਦੇ ਦਿੰਦੇ ਜਾਨੀ ਤੁਸੀਂ।
ਹਾਂਜੀ ਹਾਂਜੀ, ਪਸ਼ੂਆਂ ਵਾਲੇ ਲੈ ਜਾਂਦੇ ਜੀ।
ਹੂੰ, ਠੀਕ ਹੈ।
ਇਹ ਵੀ ਬਹੁਤ ਇੱਕ ਵਧੀਆ ਚੀਜ਼ ਹੈ।
ਹੂੰ। ਅੱਛਾ, ਮੰਨ ਲਓ ਕਿਸੇ ਨੌਜਵਾਨ ਨੂੰ ਕੋਈ ਹੈਲਪ ਦੀ ਲੋੜ ਹੈ, ਤੁਸੀਂ ਹੈਲਪ ਕਰ ਦੋਗੇ ਵੀ?
ਹਾਂਜੀ, ਜ਼ਰੂਰ ਦਵਾਂ। ਇੱਕ ਅਸੀਂ ਹੋਰ ਆ ਭਾਜੀ, ਆਪਾਂ ਜੋ ਇਹ ਗੰਨਾ ਬੀਜਿਆ ਵਾ, ਵਰਮੀ ਕੰਪੋਸਟ ਖਾਦ ਹੀ ਲਾਈ ਜੀ।
ਅੱਛਾ, ਠੀਕ ਹੈ। ਅੱਛਾ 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 ਅੱਛਾ।
ਹਾਂਜੀ, ਮੇਰੇ ਕੋਲ ਬੈੱਡ ਹੈ ਘਰ, ਠੀਕ ਹੈ, ਅਗਰ ਕਿਸੇ ਨੂੰ ਵਰਮੀ ਕੰਪੋਸਟ ਖਾਦ ਵੀ ਚਾਹੀਦੀ, ਉਹ ਸਾਤੇ ਲੈ ਸਕਦਾ।
ਹਾਂਜੀ। ਅੱਛਾ ਜੀ।
ਅਤੇ ਦੂਆ ਨੰਬਰ, ਕਿਸੇ ਨਾਲ ਇਹ ਕੰਮ ਕਰਨਾ, ਉਹ ਸਾਤੇ ਸਲਾਹ ਵੀ ਲੈ ਸਕਦਾ, ਅਸੀਂ ਉਹਨਾਂ ਨੂੰ ਟ੍ਰੇਨਿੰਗ ਵੀ ਦੇ ਸਕਦੇ।
ਠੀਕ ਹੈ ਜੀ, ਵਧੀਆ ਗੱਲ ਹੈ।
ਠੀਕ ਹੈ ਕਿ ਨਹੀਂ? ਇਹੀ ਕੰਮ ਕਰੋ। ਅਸੀਂ ਤਾਂ ਇਹ ਗੱਲ ਕਹਿੰਦੇ ਹਾਂ ਵੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਬਚਾਓ, ਵੀ ਸਾਡੀ ਤਾਂ ਹੁਣ ਅੱਧੀ ਲੰਘ ਗਈ, ਥੋੜ੍ਹੀ ਬਹੁਤ ਰਹਿ ਗਈ।
ਹੂੰ। ਬਿਲਕੁਲ ਬਚਾਓ ਜੀ। ਬਿਲਕੁਲ ਬਿਲਕੁਲ।
ਠੀਕ ਹੈ ਕਿ ਨਹੀਂ ਜੀ? ਤੁਸੀਂ ਦੋ ਦੋ ਕਨੈਲ ਆਪਣੀ ਕਮਾਂਦੀ ਲਾਓ, ਦੋ ਕਨੈਲ ਫਸਲ ਬੀਜੋ ਅਤੇ ਆਹ ਵਰਮੀ ਕੰਪੋਸਟ ਖਾਦ ਹੀ ਪਾਓ, ਇਹਦੇ ਵਿੱਚ ਬਹੁਤ ਪਾਵਰ ਹੈ।
ਬਿਲਕੁਲ। ਠੀਕ ਹੈ। ਬਿਲਕੁਲ ਬਿਲਕੁਲ ਸਹੀ ਗੱਲ ਹੈ।
ਠੀਕ ਹੈ ਜੀ।
ਹੂੰ।
ਹਾਂਜੀ,
ਵੈਸੇ ਮੈਂ ਤੁਹਾਡੇ ਨਾਲ ਇੱਕ ਗੱਲ ਕਰਦਾ ਜੀ, ਮੈਂ ਅਕਸਰ ਦੇਖਦਾ ਵੀ ਲੋਕ ਨਾ ਬਿਮਾਰੀਆਂ ਪਰ ਤਾਂ ਖਰਚਾ ਕਰ ਦਿੰਦੇ, ਪਰ ਖਾਣ ਪੀਣ ਦੀ ਚੀਜ਼ ਨਹੀਂ ਚੰਗੀ ਲੈਣੀ।
ਖਾਣ ਪੀਣ ਵੱਲ ਧਿਆਨ ਹੀ ਨਹੀਂ ਜੀ ਹੈ ਕਿਸੇ ਦਾ। ਅਸਲ ਅਸੀਂ ਖਾਣ ਪੀਣ ਵੱਲ ਧਿਆਨ ਦੇ ਦਈਏ ਤਾਂ ਸਾਡੀ ਅੱਧੀ ਦਵਾਈਆਂ ਦਾ ਖਰਚਾ ਬਚ ਸਕਦਾ।
ਹੂੰ।
ਵਧੀਆ ਕਰ ਲਈਏ ਇਹਨੂੰ। ਹੁਣ ਜਿੱਦਾਂ ਖੰਡ ਵੱਲ ਲੋਕ ਤੁਰੇ ਵੇ ਆ, ਦੂਆ ਗੁੜ ਖਾਈ ਜਾਂਦੇ, ਉਹਦਾ ਤਾਂ ਕੋਈ ਫਾਇਦਾ ਨਹੀਂ, ਬਿਮਾਰੀ ਨੇ ਤਾਂ ਆਉਣਾ ਹੀ ਹੈ।
ਮੇਰਾ ਹੀ ਉਹ ਦੇਖਿਆ, ਉਹ ਤੁਸੀਂ ਕੱਲ ਵੀ ਦੇਖਿਆ ਹੋਣਾ, ਡੀ ਐਚ ਓ ਲਖਵੀਰ ਸਿੰਘ।
ਹਾਂਜੀ, ਕੱਲ੍ਹ ਕਿੰਨਾ ਉਹਨਾਂ ਨੇ ਫੜਿਆ
ਹਾਂ, ਕਿੰਨੇ ਗੁੜ ਉਹ ਖਾਂਡੇ ਵੇਚ ਰਿਹਾ।
ਖੰਡੇ ਦੇ, ਉਹ ਤਿੰਨਾਂ ਚਾਰ ਬੰਦਿਆਂ ਨਾਲ ਇਕੱਠੇ ਲਈ ਵੀ ਉਹਨੇ, ਇਕੱਠੇ ਟਰੱਕ ਲਿਆਏ ਵੇ ਤੇ ਉਹ ਦੇਖੋ ਤੁਹਾਡੇ ਸਾਹਮਣੇ ਵੀਡੀਓ ਉਹਨਾਂ ਦੀ ਪਈ ਵੀ ਕਿੰਨਾ ਕਿੰਨਾ ਸਾਡੇ ਪੰਜਾਬ ਦੇ ਲੋਕਾਂ ਨਾਲ ਧੋਖਾ ਹੋ ਰਿਹਾ।
ਹੂੰ। ਹਾਂ। ਹੂੰ। ਬਿਲਕੁਲ ਜੀ ਬਿਲਕੁਲ, ਬਹੁਤ ਜ਼ਿਆਦਾ।
ਠੀਕ ਹੈ, ਪਰ ਸਾਨੂੰ ਇੱਕ ਬੜੀ ਦੁੱਖ ਦੀ ਗੱਲ ਹੈ ਕਿ ਨਵੇਂ ਸ਼ਹਿਰ 'ਚ ਹੋ ਰਿਹਾ, ਬਾਕੀ ਆ ਕੁਰਾਲੀ ਰੋਡ 'ਤੇ ਚੱਲ ਜਾਓ, ਸਭ ਸ਼ਰੇਆਮ ਚੱਲ ਰਹੇ, ਉੱਧਰ ਕੋਈ ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ ਹੈਗਾ ਜੀ।
ਹਾਂ। ਅੱਛਾ, ਉਧਰ ਸ਼ਰੇਆਮ ਹੀ ਚੱਲ ਰਿਹਾ। ਓਹੋ।
ਬਿਲਕੁਲ ਹੈ ਜੀ।
ਵੈਸੇ ਮੈਨੂੰ ਕਈ, ਮੈਂ ਤੁਹਾਨੂੰ ਦੱਸਿਆ ਕਰਦਾ।
ਅਸੀਂ ਤਾਂ ਇਹਨਾਂ ਦਾ ਡਾਕਟਰ ਸਾਹਿਬ ਦਾ ਬਹੁਤ ਸ਼ੁਕਰਗੁਜ਼ਾਰ ਆ ਵੀ ਇਹਨੇ ਇੱਧਰ ਨੱਥ ਪਾਈ ਹੈ। ਬਾਕੀ ਅਸੀਂ ਇਹ ਕਹਿ ਰਹੇ ਵੀ ਤੂੰ ਸਾਰੇ ਇਹਨੂੰ ਕੁਰਾਲੀ ਰੋਡ 'ਤੇ ਚੱਲ ਜਾਓ, ਚੰਡੀਗੜ੍ਹ ਰੋਡ 'ਤੇ ਚੱਲ ਜਾਓ, ਸ਼ਰੇਆਮ ਧੰਦਾ ਚੱਲ ਰਿਹਾ, ਉੱਥੇ ਕਿਉਂ ਨਹੀਂ ਪ੍ਰਸ਼ਾਸਨ ਜਾ ਰਿਹਾ ਜੀ?
ਹੂੰ। ਚਲੋ ਕਰਮ ਦਾ ਖੇਲ ਹੈ, ਭੁਗਤਣਾ ਤਾਂ ਸਭ ਨੂੰ ਪੈਣਾ।
ਚਲੋ ਹਾਂਜੀ,
ਵੈਸੇ ਟਾਈਮ ਦੇ ਹਿਸਾਬ ਨਾਲ ਕਿਸੇ ਅਫਸਰ ਨੂੰ ਤਾਂ ਤਾਂ ਖੁਸ਼ੀ ਤਾਂ ਉਹਦੇ ਮਨ 'ਚ ਹੋਣੀ ਹੈ।
ਬਿਲਕੁਲ ਜੀ।
ਲੈ, ਡਾਕਟਰ ਲਖਵੀਰ ਸਿੰਘ ਜੀ ਇਮਾਨਦਾਰੀ ਨਾਲ ਕੰਮ ਕਰਦਾ ਤਾਂ ਉਹਦਾ ਸਨਮਾਨ ਹੋ ਰਿਹਾ।
ਦੇਖੋ ਉਹਦੇ ਉਹਦੇ ਬਿਆਨ ਇਹ ਤੇ ਵੀ ਮੈਨੂੰ ਜਦ ਮੈਂ ਪਹਿਲਾਂ ਥਾ, ਹੁਣ ਤਾਂ ਮੈਨੂੰ ਚੰਡੀਗੜ੍ਹ ਦਾ ਦੌਰਾ ਨਹੀਂ ਕਰਨਾ ਪਿਆ, ਨਹੀਂ ਚੰਡੀਗੜ੍ਹ ਦਾ ਮੈਨੂੰ ਪੁੱਜਣਾ ਪੈ ਜਾਂਦਾ।
ਹਾਂ।
ਉਹਦਾ ਵੀ ਕਾਰਨ ਤੁਸੀਂ ਸਾਰਾ ਸਮਝਦੇ ਹੀ ਵੀ ਕਿਉਂ ਬਚਣਾ ਪਿਆ।
ਦੇਖੋ ਕਿੰਨਾ ਸਨਮਾਨਿਤ ਵੀ ਹੋ ਰਿਹਾ ਨਾ।
ਸਨਮਾਨਿਤ ਹੋ ਰਿਹਾ ਜੀ, ਜ਼ਿੰਦਗੀ ਜ਼ਿੰਦਗੀ 'ਚ ਕਮਾਈ ਕਰ ਗਏ ਜੀ ਉਹ।
ਉਹ ਕਹਿੰਦਾ ਵੀ ਮੈਨੂੰ ਮੈਨੂੰ ਨੀਂਦ ਬੜੀ ਵਧੀਆ ਆਉਂਦੀ, ਗੋਲੀ ਖਾ ਕੇ ਨਹੀਂ ਕਹਿੰਦਾ ਮੈਂ ਸੌਂਦਾ।
ਬਿਲਕੁਲ
ਕਰੋਨਾ ਕਾਲ 'ਚ ਵੀ ਕਹਿੰਦਾ ਮੇਰੇ ਵਰਗੇ ਜਿਹੜੇ ਇਮਾਨਦਾਰ ਅਫਸਰ ਤੇ ਉਹ ਪੈਰਾਸੀਟਾਮੋਲ ਖਾ ਕੇ ਠੀਕ ਹੋ ਗਏ, ਪਰ ਕਈ ਕਹਿੰਦਾ ਆਕਸੀਜਨਾਂ ਪਰੇ ਟੰਗੇ ਰਹਿ ਗਏ, ਟੰਗ ਵੀ ਹੋ ਗਏ ਕਈ।
ਬਿਲਕੁਲ। ਹਾਂਜੀ, ਤੰਗ ਹੋਏ ਵੀ ਆ ਜੀ, ਅੰਤ ਮਾੜਾ ਹੀ ਹੈ ਜੀ।
ਹੈਂ, ਵਧੀਆ ਗੱਲਾਂ ਹੋ ਗਈ ਉਹਦੀ ਗੱਲ।
ਦੇਖੋ ਇੱਦਾਂ ਦੇ ਬੰਦੇ ਦੀ ਪ੍ਰਸ਼ੰਸਾ ਕਰਦੇ ਅਸੀਂ, ਗਾਹਾਂ ਵੀ ਇੱਦਾਂ ਦੇ ਬੰਦੇ ਦੀ ਉਹ ਹੈ ਇੱਥੇ ਜਿਹੜੇ ਸਮਾਜ ਸੇਵਾ ਕਰਦੇ।
ਬਿਲਕੁਲ ਬਿਲਕੁਲ ਬਿਲਕੁਲ। ਭਾਈ ਸਾਡਾ ਜ਼ਿਲ੍ਹਾ ਪ੍ਰਸ਼ਾਸਨ ਵੀ ਸੁਣ ਰਿਹਾ, ਤੁਸੀਂ ਧਿਆਨ ਦਿਓ ਲੋਕਾਂ ਦੀ ਸਿਹਤਾਂ ਵੱਲ।
ਠੀਕ ਹੈ ਜੀ।
ਤੁਸੀਂ ਸੁਣ ਲਿਆ, ਬਾਕੀ ਤੁਹਾਨੂੰ ਰਿਪੋਰਟ ਮੈਂ ਟਾਈਮ ਦੀ ਟਾਈਮ ਦਿੰਦਾ ਵੀ ਰਹਿੰਦਾ, ਤੁਹਾਨੂੰ WhatsApp ਮੈਂ ਕਰਦਾ ਰਹਿੰਦਾ, ਤੁਸੀਂ ਧਿਆਨ ਨਹੀਂ ਦਿੰਦੇ ਤਾਂ ਮੈਂ ਹੁਣ ਕਰ ਕਿਆ ਸਕਦਾ।
ਪੰਜਾਬ ਪੰਜਾਬ ਵਿੱਚ ਬਹੁਤ ਮਿਲਾਵਟ ਹੋ ਰਹੀ ਹੈ ਜੀ।
ਇੱਧਰ ਕਰੀ। ਹਾਂਜੀ।
ਟੋਪੀ ਕਰਿਓ ਉੱਪਰ ਨੂੰ।
ਇੱਕ ਦੂਆ ਨੰਬਰ ਤੁਸੀਂ ਹੋਰ ਦੱਸੋ ਜੀ, ਸਾਡਾ ਦੁੱਧ ਹੈ ਜੀ, ਦੁੱਧ ਤੀਹ ਪੈਂਤੀ ਰੁਪਏ ਕਿੱਲੋ ਵਿਕ ਰਿਹਾ ਜੀ,
ਟੋਪੀ ਟੋਪੀ ਟੋਪੀ। ਵਾਹ।
ਹੂੰ
ਤੁਹਾਨੂੰ ਢਾਈ ਸੌ ਰੁਪਏ ਕਿੱਲੋ ਪਨੀਰ ਮਿਲ ਮਿਲ ਰਿਹਾ ਜੀ।
ਹੂੰ
ਉਹ ਕਿਹੜੇ ਹਿਸਾਬ ਨਾਲ ਤੁਹਾਨੂੰ ਅੱਸੀ ਜਿਹੜਾ ਪਨੀਰ ਹੈ ਪੰਜ ਕਿੱਲੋ ਦੁੱਧ ਦਾ ਨਿਕਲਣਾ ਜੀ ਉਹ, ਠੀਕ ਹੈ ਜੀ, ਅੱਸੀ ਦੇ ਹਿਸਾਬ ਨਾਲ ਤੁਸੀਂ ਲਾ ਕੇ ਦੱਸੋ ਜੀ ਕਿੰਨੇ ਪੈਸੇ ਬਣਦੇ।
ਹੂੰ ਹੂੰ ਜਾਣੀ ਖਾ ਹੀ ਨਹੀਂ ਸਕਦਾ ਅਸਲੀ ਪਨੀਰ ਤਾਂ ਬੰਦਾ, ਜਿੱਦਾਂ ਹੀ ਜਿਸ ਹਿਸਾਬ ਨਾਲ ਇਹ ਚੱਲ ਰਹੇ ਪਕੌੜੇ, ਸਾਰਾ ਜਾਲੀ ਹੀ ਹੈ।
ਪਰ ਉਹ ਕਿੱਥੋਂ ਆ ਰਿਹਾ ਜੀ? ਉਹ ਕਿਉਂ ਨਹੀਂ ਪ੍ਰਸ਼ਾਸਨ ਉਹ ਬੰਦ ਕਰ ਰਿਹਾ ਜੀ? ਸਾਡਾ ਦੁੱਧ ਕਿਉਂ ਨਹੀਂ ਪੁੱਛ ਰਹੇ ਹੈ? ਜਾਂ ਡੁਪਲੀਕੇਟ ਚੀਜ਼ ਆ ਰਹੀ ਹੈ ਤਾਂ ਸਾਡੇ ਦੁੱਧ ਦੀ ਕਿਉਂ ਕਦਰ ਹੈ ਨਹੀਂ?
ਉਹ ਅਫਸਰਾਂ ਦੀ ਕੋਈ ਮਜਬੂਰੀ ਵੀ ਹੋ ਸਕਦੀ ਜੀ,
ਉਹ ਆਹੋ ਵੀ ਕੁਝ ਖਾਣਾ ਵੀ ਉਹਨਾਂ ਨੂੰ ਕਿਹੜਾ ਕੁਝ ਮਿਲ ਰਿਹਾ
ਹੁਣ ਕਿਆ ਪਤਾ ਕਿਆ ਐਸੀ ਮਜਬੂਰੀ ਹੈ ਜੀ। ਬਾਜੀ ਵੇਲੇ ਠੰਡ ਵੀ ਜ਼ਿਆਦਾ ਹੈ, ਬਾਹਰ ਨਿਕਲ ਵੀ ਨਹੀਂ ਹੁੰਦਾ,
ਨਹੀਂ। ਦੇਖੋ ਅਸੀਂ ਅਸੀਂ ਵੀ ਰੋਟੀ ਖਾ ਕੇ ਸੌਂਦੇ ਆ, ਉਹ ਵੀ ਰੋਟੀ ਖਾ ਕੇ ਸੌਂਦੇ ਆ, ਠੀਕ ਹੈ, ਅਸੀਂ ਉਹਨਾਂ ਨਾਲੋਂ ਚੰਗੇ ਆ, ਕੋਈ ਸਾਨੂੰ ਖਤਰਾ ਤਾਂ ਨਹੀਂ ਹੈਗਾ ਹੈ, ਠੀਕ ਹੈ, ਉਹਦਾ ਰਾਤ ਨੂੰ ਸੌਂ ਵੀ ਨਾ ਸਕਦੇ।
ਨੀਂਦ ਆਉਂਦੀ ਨਾ ਵਧੀਆ ਸਾਨੂੰ। ਹੂੰ। ਹਾਂ, ਨਿਆਰੇ ਲਈਦੇ ਜ਼ਿੰਦਗੀ ਦੇ। ਨਾ ਨਾ, ਕੋਈ ਖਤਰਾ ਨਹੀਂ ਹੈ, ਮੋਜਾਂ ਮੋਜਾਂ ਕਰੀਦੀਆਂ। ਹੂੰ। ਇਮਾਨਦਾਰੀ ਦੀ ਪਾਵਰ ਤਾਂ ਹੈ ਹੀ ਨਾ ਜੀ।
ਇਮਾਨਦਾਰੀ ਦੀ ਪਾਵਰ ਹੈ ਜੀ, ਦੇਖੋ ਠੀਕ ਹੈ ਕਿ ਨਹੀਂ?
ਠੀਕ ਹੈ।
ਬਾਬਾ ਜੀ ਮੈਨੂੰ ਇੱਕ ਗੱਲ ਦੱਸੋ, ਭੋਗਣਾ ਤਾਂ ਕਰਮ ਪੈਣਾ ਹੀ ਹੈ ਨਾ।
ਕਰਮ ਉਹਦਾ ਆਖਰ ਭੁਗਣਾ ਹੀ ਹੈ ਜੀ।
ਹਾਂ,
ਨਹੀਂ ਨਹੀਂ,
ਦੇਖੋ ਦੇਖੋ ਅਸੀਂ ਤਾਂ ਇਹ ਗੱਲ ਕਹਿੰਦੇ, ਇੱਕੋ ਗੱਲ ਹੈਗੀ ਜੀ, ਪਰਮਾਤਮਾ ਸਾਥ ਦੇ ਰਿਹਾ ਚੰਗੇ ਬੰਦੇ ਦਾ ਵੀ ਮਾੜੇ ਦਾ ਵੀ।
ਅੱਜ ਨਾ। ਹੂੰ ਹੂੰ
ਹੁਣ ਚੋਰੀ ਕਰਦਾ ਉਹ ਵੀ ਪਹਿਲਾਂ ਸੁੱਖ ਨਾ ਕਰਕੇ ਜਾਂਦਾ ਜੀ, ਬਾਬਾ ਜੀ ਮੈਂ ਵੀ ਇੱਧਰ ਕੁਝ ਪਾਊਂਗਾ ਤਾਂ ਮੇਰਾ ਕੰਮ ਹੋ ਜਾਏਗਾ।
ਆਜ ਤਾਂ ਰੱਖ ਲੈਣਾ ਤਾਂ ਇੱਥੇ।
ਹੂੰ
ਪਰਮਾਤਮਾ ਨੇ ਦੇਣਾ ਅਖੀਰ ਉਹਨੂੰ ਚੋਰ ਬੜਾ ਬਣਾ ਕੇ ਫਿਰ ਉਹਨੂੰ ਇੱਦਾਂ ਦਾ ਪਟਕਾਣਾ,
ਸਾਡਾ ਕੰਮ ਵੀ
ਹੂੰ
ਠੀਕ ਹੈ, ਉਹਦਾ ਅੰਤੇ ਕਰ ਦੇਣਾ,
ਗਿਆ ਤਾਂ ਕਾਹਦਾ ਦਾ।
ਉਹੀ ਤੁਸੀਂ ਕਹਿ ਰਹੇ ਤੇ ਗੱਲ।
ਠੀਕ ਹੈ। ਉਹੀ ਗੱਲ ਇਹ ਹੈ, ਸਾਡਾ ਕੋਈ ਨਾ ਜਿਹੜਾ ਇੱਕ ਨੰਬਰ ਦਾ ਕੰਮ ਹੈ ਚੜ੍ਹਦਾ ਹੌਲੀ ਹੌਲੀ ਹੈ, ਠੀਕ ਹੈ, ਜਿਹੜਾ ਦੋ ਨੰਬਰ ਦਾ ਕੰਮ ਹੈ ਕੜੀ ਵਾਲਾ ਵਾਲਾ ਛੇਤੀ ਚੜ੍ਹ ਜਾਣਾ, ਫਿਰ ਬੈਠਣਾ ਵੀ ਕੜੀ ਵਾਂਗੂ ਹੀ ਹੈ ਛੇਤੀ।
ਅੱਛਾ, ਇਹਦਾ ਤੁਸੀਂ ਜਿਹੜਾ ਹਾਂ ਇੱਕੇ ਦਮ ਹੋ ਜਾਂਦਾ। ਇੱਕ ਮੈਨੂੰ ਉਹ ਬਿਲਕੁਲ ਸੌ ਪਰਸੈਂਟ ਤੁਹਾਡੀ ਗੱਲ ਸਹੀ ਹੈ।
ਸਾਨੂੰ ਇਹ ਨਹੀਂ ਹੈਗਾ, ਸਾਡਾ ਕੋਈ ਗੱਲ ਨਹੀਂ, ਅਸੀਂ ਤਾਂ ਇੱਕ ਕੰਮ ਕੀਤਾ ਸ਼ੌਂਕ ਦਾ ਕੀਤਾ, ਸਾਨੂੰ ਵੀ ਦਿਖਦਾ ਵੀ ਕੋਈ ਇਹ 'ਚ ਇੰਨਾ ਬੈਨੀਫਿਟ ਹੈ ਨਹੀਂ, ਪਰ ਸਾਨੂੰ ਇਹਦੇ ਵਿੱਚ ਕੰਮ ਕਰਕੇ ਮਨ ਨੂੰ ਸ਼ਾਂਤੀ ਹੈ, ਆਨੰਦ ਆ ਰਿਹਾ ਜੀ।
ਹੂੰ ਹੂੰ ਆਨੰਦ ਆਉਂਦਾ ਨਾ।
ਵਾਹਿਗੁਰੂ ਇੱਦਾਂ ਹੀ ਸਾਰਿਆਂ ਨੂੰ ਬਸ ਅਸੀਂ ਤਾਂ ਗੁਰੂ ਨਾਨਕ ਦੇ ਉਪਦੇਸ਼ ਲਿਆ ਜੀ ਉਹਦੇ ਮਗਰ।
ਗੁਰੂ ਮਹਾਰਾਜ ਇਹੀ ਕਹਿੰਦੇ, ਮਹਾਰਾਜ ਇਹੀ ਕਹਿੰਦੇ।